ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਨਵੇਂ ਵਲੌਗ ਵਿੱਚ। ਮੈਂ ਤੁਹਾਡਾ ਦੋਸਤ ਯੂਪੀ ਤੋਂ ਸੁਖਮਨ। ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ ਦੋਸਤੋ। ਤੇ ਅੱਜ ਦੇ ਵਲੌਗ ਵਿੱਚ ਤੁਹਾਨੂੰ ਦੋਸਤੋ ਦਿਖਾਊਂਗਾ, ਅੱਜ ਨਾ ਮੈਂ ਆਪਣੀਆਂ ਗਰਮੀਆਂ ਵਾਲੀਆਂ ਸਬਜ਼ੀਆਂ ਦੇ ਸਾਰੀਆਂ ਵੇਲਾਂ ਵਾਲੀਆਂ ਸਬਜ਼ੀਆਂ ਜਿਹੜੀਆਂ ਹੁੰਦੀਆਂ ਨਾ, ਉਹਨਾਂ ਦੇ ਬੀਜ ਬੀਜ ਦੇਣੇ ਅੱਜ। ਮੈਂ ਥੋੜ੍ਹਾ ਜਿਹਾ ਲੇਟ ਹੀ ਹੋ ਗਿਆ ਏ, ਬੀਜ ਕਿੰਨੇ ਦਿਨਾਂ ਦੇ ਲਿਆਂਦੇ ਸੀ, ਥੋੜ੍ਹਾ ਟਾਈਮ ਹੀ ਨਹੀਂ ਲੱਗਾ ਮੈਨੂੰ। ਤੇ ਮੈਂ ਨਾ ਬੀਜ ਜਿਹੜੇ ਸੀ ਉਹ ਸਾਰੇ ਭਿਉਂ ਦਿੱਤੇ ਸੀ ਸਵੇਰੇ, ਤੇ ਥੋੜ੍ਹਾ ਚਿਰ ਭਿੱਜੇ ਰਹਿਣਗੇ, ਮੈਂ ਕਿਹਾ ਵਧੀਆ ਨਮੀ ਹੋ ਜੂਗੀ ਉਹਨਾਂ 'ਚ ਤੇ ਫਿਰ ਉੱਗ ਜਾਣਗੇ। ਥਾਂ ਵੀ ਆਪਾਂ ਗੁੱਡ ਲਿਆ ਚੰਗੀ ਤਰ੍ਹਾਂ ਜਿੱਥੇ ਆਪਾਂ ਬੀਜਣੇ ਆ। ਤੇ ਹੁਣ 5 ਕੁ ਵਜੇ ਦਾ ਟਾਈਮ ਹੈ, ਦੇਖ ਸਕਦੇ ਹੋ ਤੁਸੀਂ ਮਾਹੌਲ। ਤੇ ਇੱਧਰ ਜਿਹੜੀਆਂ ਆਪਣੀਆਂ ਸਿਆਲਾਂ ਵਾਲੀਆਂ ਸਬਜ਼ੀਆਂ ਅਜੇ ਵੀ ਵੈਸੇ ਸਹੀ ਹੈ, ਆ ਪਾਲਕ ਵਗੈਰਾ, ਮੇਥੀ ਵਗੈਰਾ ਸਭ ਠੀਕ ਹੈ ਅਜੇ ਵੀ। ਤੇ ਆ ਜਿਹੜੀ ਗੋਭੀ ਗੁੱਭੀ ਸੀ ਇਹ ਸਭ ਹੋ ਗਈ ਆਪਣੀ ਹੁਣ ਖਤਮ, ਆਪਾਂ ਬਣਾ ਲਈ ਗੋਭੀ ਵੀ ਕਾਫੀ ਵਾਰ। ਤੇ ਆਹ ਥੋੜ੍ਹੇ ਬਹੁਤੇ ਇੱਦਾਂ ਬਚੇ ਆ। ਤੇ ਬਾਕੀ ਆਹ ਦੇਖੋ ਧਨੀਆ ਵੀ ਅਜੇ ਵਧੀਆ ਹੈਗਾ ਹੈ, ਚੱਲ ਜਾਣਾ ਹੈ। ਤੇ ਆਹ ਜਿਹੜੀ ਥਾਂ ਹੈ ਗਾਜਰਾਂ ਵਾਲੀ ਹੈ, ਇੱਥੇ ਆਪਾਂ ਆਹ ਗੁੱਡ ਗੁੱਡ ਲਿਆ ਸੀ, ਇੱਥੇ ਵੀ ਮੈਂ ਕੁਛ ਬੀਜ ਬੀਜ ਦੂੰਗਾ। ਤੇ ਮੈਂ ਨਾ ਇੱਦਾਂ ਕਰਨਾ ਹੈ, ਪਹਿਲੇ ਸਾਰੇ ਬੀਜ ਜਿੰਨੇ ਵੀ ਭਿਓਏ ਸੀ ਅੱਧੇ ਅੱਧੇ ਮੈਂ ਕੱਢ ਲਏ ਪੈਕਟਾਂ ਦੇ ਵਿੱਚੋਂ, ਜਿੰਨੇ ਵੀ ਆਪਾਂ ਭਿਓਏ ਆ, ਸਾਰੇ ਤਰ੍ਹਾਂ ਦੀਆਂ ਸਬਜ਼ੀਆਂ ਜਿਹੜੀਆਂ ਵੀ ਆਪਣੇ ਹੋ ਜਾਂਦੀਆਂ ਏ ਵੇਲਾਂ ਵਾਲੀਆਂ, ਤੇ ਸਾਰੇ ਬੀਜ ਮੈਂ ਨਾ ਭਿਉਂ ਕੇ ਰੱਖ ਲਏ ਆ। ਤੇ ਆਪਾਂ ਇੱਕੋ ਜਗ੍ਹਾ ਪਹਿਲੇ ਮੈਂ ਬੀਜ ਬੀਜ ਲੈਣੇ ਆ, ਤੇ ਜਦੋਂ ਉੱਗ ਜਾਣਗੇ ਤੇ ਉਸ ਤੋਂ ਬਾਅਦ ਫਿਰ ਆਪਾਂ ਨਾ ਪੁੱਟ ਕੇ ਉਹਨਾਂ ਨੂੰ, ਜਦੋਂ ਥੋੜ੍ਹੀ ਥੋੜ੍ਹੀਆਂ ਵੇਲਾਂ ਐਡੀਆਂ ਐਡੀਆਂ ਹੋ ਜਾਣਗੀਆਂ, ਪੁੱਟ ਕੇ ਫਿਰ ਆਪਾਂ ਅਲੱਗ-ਅਲੱਗ ਜਿੱਥੇ ਜਗ੍ਹਾ ਬਣਾ ਕੇ ਵਧੀਆ ਤਰੀਕੇ ਨਾਲ ਲਾ ਦਾਂਗੇ ਅਲੱਗ-ਅਲੱਗ ਕਰਕੇ। ਤੇ ਚਲੋ ਜੀ ਆਪਾਂ ਬੀਜਦੇ ਹਾਂ ਹੁਣ ਬੀਜ। ਦੋਸਤੋ ਇਹ ਨੇ ਆਪਣੀਆਂ ਗਰਮੀਆਂ ਵਾਲੀਆਂ ਸਬਜ਼ੀਆਂ ਦੇ ਬੀਜ, ਸਭ ਸਬਜ਼ੀਆਂ ਜਿਹੜੀਆਂ ਵੇਲਾਂ ਵਾਲੀਆਂ ਨੇ ਤੇ ਉਹਨਾਂ ਦੇ ਬੀਜ ਮੈਂ ਬਾਜ਼ਾਰੋਂ ਲੈ ਕੇ ਆਇਆ ਸੀ। ਤੇ ਆਹ ਇਹ ਘੀਆ ਕੱਦੂ ਜਿਹੜੇ ਗੋਲ ਵਾਲੇ ਕੱਦੂ ਹੁੰਦੇ ਨੇ ਲੌਕੀ ਵਰਗੇ, ਤੇ ਆਹ ਟਿੰਡੇ ਦੇ ਬੀਜ ਹੈ, ਆਹ ਇਹ ਖੀਰੇ, ਤੇ ਆਹ ਇਹ ਕਰੇਲਿਆਂ ਦੇ ਬੀਜ। ਕਰੇਲਿਆਂ ਦੇ ਦੋ ਤਰ੍ਹਾਂ ਦੇ ਲਿਆਂਦੇ ਮੈਂ, ਇੱਕ ਆਹ ਵਾਲੇ ਆ ਤੇ ਇੱਕ ਆਹ ਵਾਲੇ। ਤੇ ਇਹ ਲੌਕੀ ਦੇ ਬੀਜ ਨੇ, ਤੇ ਇੱਧਰ ਹੈ ਜਿਹਨੂੰ ਹਲਵਾ ਕੱਦੂ ਕਹਿੰਦੇ ਆਪਾਂ ਉਹ ਹੈ, ਤੇ ਆਹ ਫਿਰ ਕਰੇਲੇ ਆ, ਤੇ ਆਹ ਭਿੰਡੀਆਂ ਦੇ ਬੀਜ ਲਿਆਂਦੇ ਆ, ਤੇ ਆਹ ਤੋਰੀਆਂ ਦੇ ਬੀਜ। ਤੇ ਬਾਕੀ ਆਹ ਜਿਹੜੇ ਆ ਕੱਕੜੀ ਦੇ ਬੀਜ ਹੈ, ਇਹ ਖੁੱਲ੍ਹੇ 'ਚ ਲਿਆਂਦੇ ਸੀ। ਤੇ ਅੱਜ ਆਪਾਂ ਬੀਜ ਦੇਣੇ ਆ ਬੀਜ ਇਹ ਸਾਰੇ। ਤੇ ਮੈਂ ਸਭ ਤੋਂ ਪਹਿਲਾਂ ਨਾ ਮੈਂ ਪਾਣੀ ਦੇ ਵਿੱਚ ਭਿਉਂ ਕੇ ਰੱਖੇ ਸੀ ਬੀਜ ਥੋੜ੍ਹੇ ਥੋੜ੍ਹੇ, ਤੇ ਉਹ ਆਪਾਂ ਪਾਣੀ ਦੇ ਵਿੱਚ ਭਿਉਂ ਕੇ ਫਿਰ ਬੀਜਦੇ ਹਾਂ। ਅੱਜ ਭਿੰਡੀਆਂ ਬੀਜ ਦੇਣੀਆਂ ਅੱਜ ਲਸਣ ਵਾਲੀ ਜਗ੍ਹਾ 'ਚ, ਬਾਕੀ ਜਿਹੜੀ ਜਗ੍ਹਾ ਖਾਲੀ ਹੈ ਤੇ ਸਭ ਥਾਂ ਥੂੰ ਮੈਂ ਗੋਡ ਕੇ ਰੱਖ ਦਿੱਤਾ ਸੀ। ਤੇ ਚਲੋ ਆਪਾਂ ਬੀਜਦੇ ਹਾਂ ਅੱਜ ਬੀਜ। ਦੋਸਤੋ ਦੇਖੋ ਸਭ ਹੀਰਾ ਡਾਇਮੰਡ ਕੰਪਨੀ ਦੇ ਬੀਜ ਨੇ, ਤੇ ਆਹ ਹੀਰਾ ਕੰਪਨੀ ਦੇ ਆ, ਹੀਰਾ ਡਾਇਮੰਡ ਹੀਰਾ। ਦੇਖੋ ਜੀ ਦਵਾਈਆਂ ਲਾ ਕੇ ਰੱਖੇ ਹੁੰਦੇ ਨਾ, ਲਾਲ ਲਾਲ ਦੇਖੋ ਕਿੱਦਾਂ ਬੀਜ ਨਿਕਲੇ ਆ ਪੈਕਟ ਦੇ ਵਿੱਚ। ਤੇ ਇਹਨਾਂ ਵਿੱਚ ਮੈਂ ਨਾ ਭਿਉਂ ਕੇ ਰੱਖੇ ਸੀ ਬੀਜ ਆਪਣੇ ਸਾਰੇ। ਤੇ ਆਹ ਇਹਦੇ ਵਿੱਚ ਭਿੰਡੀਆਂ ਦੇ ਬੀਜ ਵੀ ਥੋੜ੍ਹੇ ਭਿਉਂ ਕੇ ਰੱਖੇ ਸੀ। ਇਹ ਵੀ ਆਪਾਂ ਜਗ੍ਹਾ ਤੇ ਵੈਸੇ ਖਾਲੀ ਕੋਈ ਹੈ ਨਹੀਂ ਹੈ, ਮੈਂ ਸੋਚਿਆ ਲਸਣ ਦੇ ਵਿੱਚ ਵਿਰਲੇ ਵਿਰਲੇ ਆਪਾਂ ਬੀਜ ਬੀਜ ਦਿੰਦੇ ਹਾਂ, ਤੇ ਜਦੋਂ ਤੱਕ ਇਹ ਭਿੰਡੀਆਂ ਦੇ ਬੂਟੇ ਥੋੜ੍ਹੇ ਜਿਹੇ ਵੱਡੇ ਹੋਣਗੇ ਉਦੋਂ ਤੱਕ ਲਸਣ ਨੇ ਪੁੱਟਿਆ ਜਾਣਾ ਫਿਰ।
ਆਹ ਦੇਖੋ ਜੀ, ਆਪਣਾ ਲਸਣ ਹੈ, ਇਹਦੇ ਵਿੱਚ ਬੀਜ ਦੇਣੇ ਮੈਂ ਵਿਰਲੇ ਵਿਰਲੇ। ਤੇ ਆਹ ਸਭ ਸਬਜ਼ੀਆਂ ਦੇ ਬੀਜ ਹੈ, ਕਰੇਲੇ ਹੋ ਗਏ, ਤੋਰੀਆਂ, ਲੌਕੀ, ਘੀਆ ਕੱਦੂ, ਹਲਵਾ ਕੱਦੂ, ਖੀਰੇ, ਕਕੜੀ ਤੇ ਪਰੌਲ ਜੇ, ਬਾਕੀ ਸਭ ਚੀਜ਼ਾਂ ਦੇ ਬੀਜ ਲਿਆਂਦੇ ਮੈਂ। ਤੇ ਆਹ ਆਪਾਂ ਬੀਜ ਲੈ ਲਏ ਆ ਭਿੰਡੀਆਂ ਦੇ, ਇਹਦੇ ਵਿੱਚ ਬੀਜ ਦਾਂਗੇ ਆਪਾਂ। ਤੇ ਆਹ ਕਿਆਰੇ ਵਿੱਚ ਮੈਂ ਬੀਜ ਦਿੱਤੇ, ਵਿਰਲੇ ਵਿਰਲੇ ਬੀਜੇ ਆ। ਤੇ ਥੋੜ੍ਹੇ ਇੱਧਰ ਬੀਜ ਦਿੰਦਾ ਹੁਣ ਮੈਂ, ਇੱਦਾਂ ਹੀ ਜਿੱਦਾਂ ਇੱਧਰ ਬੀਜੇ ਵਿਰਲੇ ਵਿਰਲੇ ਜੇ। ਥੋੜ੍ਹੇ ਜਿਹੇ ਬੀਜ ਮੈਂ ਨਾ ਮਟਰਾਂ ਦੇ ਵਿੱਚ ਵੀ ਬੀਜ ਦਿੱਤੇ ਵਿਰਲੇ ਵਿਰਲੇ। ਬਾਕੀ ਆਪਾਂ ਭਿੰਡੀਆਂ ਨਾ ਥੋੜ੍ਹੇ ਜਿਹੇ ਲਿਆਂਦਾ ਸੀ, ਇੱਕ ਪੈਕਟ ਲਿਆਂਦਾ ਸੀ ਮੈਂ। ਤੇ ਜਦੋਂ ਜਗ੍ਹਾ ਸਾਰੀ ਖਾਲੀ ਹੋ ਗਈ ਮਟਰਾਂ ਵਾਲੀ, ਫਿਰ ਆਪਾਂ ਪ੍ਰੋਪਰ ਬੀਜਾਂਗੇ ਵਧੀਆ ਤਰੀਕੇ ਨਾਲ। ਇਹ ਤਾਂ ਇੱਦਾਂ ਹੀ ਮੈਂ ਬੀਜ ਦਿੱਤੇ, ਚਲੋ ਗੇਤੀਆਂ ਹੋ ਜਾਣਗੀਆਂ ਭਿੰਡੀਆਂ ਥੋੜ੍ਹੀਆਂ ਬਹੁਤੀਆਂ। ਤੇ ਹੁਣ ਆਪਾਂ ਇੱਧਰ ਚੱਲਦੇ ਹਾਂ, ਦੂਸਰੇ ਬੀਜ ਬੀਜਦੇ ਹਾਂ ਹੁਣ ਇੱਥੇ। ਆਹ ਦੇਖੋ, ਆਹ ਜਗ੍ਹਾ ਸਾਫ਼ ਕੀਤੀ ਮੈਂ ਸਾਰੀ ਗੋਡੀ, ਤੇ ਇੱਥੇ ਦੂਸਰੇ ਬੀਜ ਬੀਜਦੇ ਹਾਂ ਆਪਾਂ ਸਾਰੇ। ਆਹ ਦੇਖੋ, ਜਗ੍ਹਾ ਵਧੀਆ ਹੈ, ਉੱਗ ਜਾਂਦੇ ਹੁੰਦੇ ਆ ਬੀਜ। ਤੇ ਇੱਥੇ ਨਾ ਮੈਂ ਸਾਰੇ ਖੀਰੇ ਦੇ ਬੀਜ ਬੀਜੂੰਗਾ, ਸਾਰੇ ਇੱਦਾਂ ਬੀਜ ਦੇਣੇ ਆ। ਤੇ ਜਦੋਂ ਇਹ ਨਾ ਵੱਡੇ ਹੋ ਜਾਣਗੇ, ਫਿਰ ਵੇਲਾ ਆਪਾਂ ਪੁੱਟ ਕੇ ਅਲੱਗ-ਅਲੱਗ ਜਿੱਥੇ ਬੀਜਣੇ ਹੋਣਗੇ ਕਰ ਲਾਂਗੇ। ਅਸੀਂ ਤਾਂ ਇੱਦਾਂ ਹੀ ਬੀਜ ਦਿੰਦੇ, ਉੱਗ ਜਾਂਦੇ ਹੁੰਦੇ ਆ। ਇੰਨੇ ਬੀਜ ਬੀਜ ਰਿਹਾ, ਇਹਨਾਂ 'ਚ ਉੱਗਣਗੇ ਥੋੜ੍ਹੇ ਬਹੁਤੇ ਉੱਗਣਗੇ, ਸਾਰੇ ਉੱਗ ਜਾਂਦੇ ਹੁੰਦੇ। ਇੱਦਾਂ ਕਰਕੇ ਮਿੱਟੀ ਤੇ ਪੋਲੀ ਆਪਾਂ ਥੋੜ੍ਹੀ ਜਿਹੀ ਥੱਲੇ ਗੱਡ ਦਾਂਗੇ ਤੇ ਮਿੱਟੀ ਦੱਬ ਦਾਂਗੇ ਥੋੜ੍ਹੀ। ਤੇ ਲਓ ਜੀ, ਇੰਨੀ ਜਗ੍ਹਾ 'ਚ ਮੈਂ ਸਾਰੇ ਖੀਰੇ ਦੇ ਬੀਜ ਬੀਜੇ ਆ। ਤੇ ਬਾਕੀ ਹੁਣ ਮੈਂ ਆਹ ਕੱਦੂ ਦੇ ਬੀਜ ਲੌਕੀਆਂ ਵਰਗੇ ਹੁੰਦੇ, ਇਹ ਮੈਂ ਥੋੜ੍ਹੀ ਦੂਸਰੀ ਜਗ੍ਹਾ 'ਤੇ ਬੀਜੂੰਗਾ, ਹਟਾ ਕੇ ਥੋੜ੍ਹਾ। ਤੇ ਇੱਥੇ ਮੈਂ ਬੀਜ ਦੇਣੇ ਆ ਕੱਦੂ ਦੇ। ਇੱਕ ਹਿਸਾਬ ਨਾਲ ਮੈਂ ਜੇ ਨਾ ਪਨੀਰੀ ਜਿਹੀ ਤਿਆਰ ਕਰ ਰਿਹਾ ਇਹਨਾਂ ਦੀ, ਮਤਲਬ ਫਿਰ ਆਪਾਂ ਵਧੀਆ ਤਰੀਕੇ ਨਾਲ ਇਹਨਾਂ ਨੂੰ ਵੇਲਾਂ ਨੂੰ ਪੁੱਟ ਕੇ ਫਿਰ ਲਾ ਦਾਂਗੇ ਵੱਖਰੇ ਵੱਖਰੇ। ਉਦੋਂ ਤੱਕ ਮੈਂ ਨਾ ਜਗ੍ਹਾ ਹੋਰ ਬਣਾ ਲੂੰਗਾ। ਇੱਦਾਂ ਤੇ ਸੰਘਣੇ ਸੰਘਣੇ ਨਹੀਂ ਬੀਜੀ ਦਾ, ਇਹ ਤੇ ਪਨੀਰੀ ਜਿਹੀ ਇੱਕ ਹਿਸਾਬ ਨਾਲ ਕਰ ਰਿਹਾ ਮੈਂ। ਤੇ ਇਹਨਾਂ ਬੀਜਾਂ ਦੇ ਵਿੱਚੋਂ ਵੀ ਕੁਛ ਕੋਈ ਕੋਈ ਉੱਗਦੇ ਨਹੀਂ ਹੈ, ਜਿਵੇਂ ਥੋੜ੍ਹੇ ਬਹੁਤ ਹੀ ਵਧੀਆ ਵੇਲਾਂ ਹੋਣਗੀਆਂ, ਉਹਨਾਂ ਨੂੰ ਆਪਾਂ ਕਰ ਲਾਂਗੇ। ਤਾਂ ਕਰਕੇ ਇੰਨੇ ਇੰਨੇ ਬੀਜ ਮੈਂ ਬੀਜ ਰਿਹਾ ਸਾਰੇ। ਤੇ ਹੁਣ ਬੀਜ ਦੇਣਾ ਕੱਦੂ ਦੇ ਬੀਜ। ਆਪਾਂ ਇੰਨਾ ਕੁ ਰੱਖਣਾ ਹੈ ਮਿੱਟੀ 'ਚ ਗੱਡ ਕੇ, ਉੱਤੇ ਮਿੱਟੀ ਪਾ ਦੇਣੀ ਹੈ।
ਬਾਕੀ ਮੈਂ ਨਾ ਇਸ ਕਿਆਰੀ, ਗਾਜਰਾਂ ਵਾਲੀ ਕਿਆਰੀ ਦੇ ਵਿੱਚ ਨਾ ਜਗ੍ਹਾ ਬਣਾ ਕੇ ਰੱਖੀ ਹੈ, ਇਹਦੇ ਵਿੱਚ ਬੀਜ ਦਿੰਦੇ ਅਲੱਗ-ਅਲੱਗ ਆਪਾਂ ਬੀਜ। ਆਹ ਇੰਨੇ ਬਚ ਗਏ ਆ ਤੇ ਆਹ ਆਪਾਂ ਵੱਖਰੇ ਵੱਖਰੇ ਇੱਧਰ ਬੀਜਾਂਗੇ ਇਹਨਾਂ ਦੀ ਪਨੀਰੀ। ਆਹ ਇਹ ਲੌਕੀਆਂ ਦੇ ਬੀਜ ਬੀਜਣ ਲੱਗਾ ਮੈਂ ਇੱਧਰ। ਜਗ੍ਹਾ ਬਹੁਤ ਵਧੀਆ ਹੈ, ਇੱਥੇ ਗਾਜਰਾਂ ਵੀ ਬਹੁਤ ਸੋਹਣੀਆਂ ਹੋਈਆਂ ਸੀ, ਬਹੁਤ ਮੋਟੀਆਂ ਮੋਟੀਆਂ। ਤੇ ਇੱਥੇ ਆਪਾਂ ਪਨੀਰੀ ਬੀਜ ਦਾਂਗੇ, ਉੱਗ ਜਾਣੀ ਛੇਤੀ। ਤੇ ਦੋ ਦੋ ਤਿੰਨ ਤਿੰਨ ਵੇਲਾਂ ਵੀ ਵਧੀਆ ਹੋ ਜਾਣ ਤੇ ਸਬਜ਼ੀ ਬਹੁਤ ਲੱਗਦੀ ਹੈ। ਗੱਡੀ ਜਾਵਾਂਗੇ ਨਾਲ ਦੀ ਨਾਲ। ਚਲੋ ਇੱਥੋਂ ਤੱਕ ਹੋ ਗਈ ਆਪਣੀ ਲੌਕੀਆਂ। ਹੁਣ ਆਹ ਕਰੇਲਿਆਂ ਦੇ ਬੀਜ ਦਾਂਗੇ। ਥੋੜ੍ਹੇ ਕਰੇਲਿਆਂ ਦੇ ਮੈਂ ਉੱਧਰ ਬੀਜੇ ਸੀ, ਦੋ ਤਰ੍ਹਾਂ ਦੇ ਮੈਂ ਪੈਕਟ ਲਿਆਂਦੇ ਸੀ ਤੇ ਮੈਂ ਕਿਹਾ ਚਲੋ ਅਲੱਗ-ਅਲੱਗ ਬੀਜ ਦਿੰਦੇ ਹਾਂ। ਤੇ ਇੱਦਾਂ ਗੱਡੀ ਜਾਵਾਂਗਾ ਮੈਂ ਨਾ, ਤਾਂ ਇੱਦਾਂ ਬੀਜ ਰਿਹਾ, ਨਹੀਂ ਤੇ ਮੈਂ ਜਿੱਥੇ ਜਿੱਥੇ ਆਪਾਂ ਵੇਲਾਂ ਲਾਣੀਆਂ ਉੱਥੇ ਉੱਥੇ ਬੀਜ ਦੇਣੇ ਸੀ ਇਹਨਾਂ ਦੀ ਵੱਖਰੀ ਵੱਖਰੀ ਜਗ੍ਹਾ 'ਤੇ। ਪਰ ਇਹ ਪਨੀਰੀ ਜੀ ਤਾਂ ਬੀਜ ਰਿਹਾ, ਮੈਂ ਕਿਹਾ ਅਜੇ ਜਗ੍ਹਾ ਨਾ ਸਾਰੀ ਖਾਲੀ ਨਹੀਂ ਹੋਈ। ਜਦੋਂ ਖਾਲੀ ਹੋ ਜੂਗੀ ਆਹ ਸਬਜ਼ੀ ਸਿਆਲਾਂ ਵਾਲੀ ਜਦੋਂ ਖਤਮ ਹੋ ਜੂਗੀ, ਪੂਰੀ ਤਰ੍ਹਾਂ ਨਾਲ ਡਿਸਟਰੋਏ ਹੋ ਜੂਗੀ, ਉਦੋਂ ਆਪਾਂ ਆਹ ਫਿਰ ਵਧੀਆ ਤਰੀਕੇ ਨਾਲ ਉਦੋਂ ਤੱਕ ਜਗ੍ਹਾ ਬਣਾ ਲੂੰਗਾ, ਉਦੋਂ ਤੱਕ ਵੇਲਾਂ ਹੋ ਜਾਣਗੀਆਂ ਇਹਨਾਂ ਛੋਟੀ ਛੋਟੀਆਂ। ਫਿਰ ਆਹ ਸ਼ਾਮ ਦੇ ਵੇਲੇ ਬੰਦਾ ਪੁੱਟ ਕੇ ਲਾ ਲੈਂਦਾ ਆਰਾਮ ਨਾਲ, ਉਹ ਤੁਰ ਪੈਂਦੀਆਂ ਹੁੰਦੀਆਂ। ਲਓ ਜੀ, ਇੱਥੇ ਆਪਾਂ ਲੌਕੀਆਂ ਦੇ ਬੀਜ ਬੀਜੇ, ਆਹ ਲਾਈਨ 'ਚ ਲੌਕੀਆਂ ਦੇ, ਅਤੇ ਆਹ ਵਾਲੀ ਜਿਹੜੀ ਲਾਈਨ ਹੈ ਇਹਦੇ ਵਿੱਚ ਆਪਾਂ ਕਰੇਲਿਆਂ ਦੇ ਬੀਜੇ ਹੈ, ਅਤੇ ਇਸ ਲਾਈਨ ਦੇ ਵਿੱਚ ਕੱਦੂ ਦੇ, ਹਲਵੇ ਕੱਦੂ ਦੇ, ਅਤੇ ਇੱਧਰ ਆਪਾਂ ਬੀਜੇ ਹੈ ਤੋਰੀਆਂ ਦੇ, ਤੋਰੀਆਂ, ਹਾਂਜੀ ਤੋਰੀਆਂ ਦੇ ਬੀਜ। ਅਤੇ ਥੋੜ੍ਹੀਆਂ ਤੋਰੀਆਂ ਦੇ ਬੀਜ ਆਪਾਂ ਆਹ ਲਾਈਨ 'ਚ ਬੀਜੇ, ਆਹ ਵਾਲੀ 'ਚ। ਅਤੇ ਆਹ ਵਾਲੀ ਲਾਈਨ ਜਿਹੜੀ ਹੈ ਇਹਦੇ ਵਿੱਚ ਆਪਾਂ ਬੀਜੇ ਹੈ ਟਿੰਡੇ ਦੇ, ਇਹਦੇ ਵਿੱਚ ਆਹ ਕਕੜੀ ਦੀ ਲਾਈਨ, ਹਾਂਜੀ। ਇੱਥੇ ਗੋਲ ਕੱਦੂ ਅਤੇ ਖੀਰੇ ਦੇ ਬੀਜ, ਅਤੇ ਇੱਧਰ ਆਪਣੇ ਕਰੇਲਿਆਂ ਦੇ ਬੀਜ। ਅਤੇ ਦੋਸਤੋ ਮੈਂ ਨਾ ਬੀਜ ਦਿੱਤੇ ਬੀਜ ਸਾਰੇ, ਜਿੰਨੀਆਂ ਵੀ ਸਬਜ਼ੀਆਂ ਇਹ ਸਭ ਦੇ ਬੀਜ ਬੀਜ ਦਿੱਤੇ ਆ। ਅਤੇ ਹੁਣ ਦੇਖਦੇ ਹਾਂ ਕਿੰਨੇ ਦਿਨਾਂ ਤੱਕ ਪਨੀਰੀ ਉੱਗਦੀ ਆਪਣੀ ਇਹ।
ਤੇ ਵਿਊ ਦੇਖੋ ਜੀ ਸ਼ਾਮ ਦਾ। ਹੁਣ ਮੈਂ ਵੀ ਹੱਥ ਮੂੰਹ ਧੋਵਾਂ ਜਾ ਕੇ, ਫੇਰ ਆਪਾਂ ਨਹਾਤਾ ਤੇ ਸਵੇਰੇ ਹੀ ਹੁੰਦਾ, ਹੱਥ ਮੂੰਹ ਧੋ ਕੇ ਫਿਰ ਪਾਠ ਕਰਨਾ ਏ। ਤੇ ਧਾਰਾਂ ਤੇ ਅੱਜ ਕੱਢ ਦਿੱਤੀਆਂ ਹੋਣੀਆਂ ਭਾਬੀ ਜੀ ਹੁਣਾਂ ਨੇ, ਭੂਆ ਜੀ ਹੁਣਾਂ ਨੇ, ਤੇ ਮੈਂ ਇੱਧਰ ਬਿਜ਼ੀ ਸੀ ਤਾਂ ਕਰਕੇ ਫਿਰ ਉਹਨਾਂ ਨੇ ਕੱਢ ਲਈਆਂ ਹੋਣੀਆਂ ਧਾਰਾਂ। ਤੇ ਬੀਜ ਤੇ ਆਪਾਂ ਸਾਰੇ ਤਰ੍ਹਾਂ ਦੇ ਬੀਜ ਦਿੱਤੇ ਆ ਗਰਮੀਆਂ ਵਾਲੀਆਂ ਸਬਜ਼ੀਆਂ ਵੇਲਾਂ ਵਾਲੇ, ਤੇ ਹੁਣ ਬੇਸਬਰੀ ਨਾਲ ਇੰਤਜ਼ਾਰ ਕਰਾਂਗੇ ਕਦੋਂ ਤੱਕ ਉੱਗਦੇ ਆ। ਤੇ ਕਰਦੇ ਹਾਂ ਵਲੌਗ ਦਾ ਇੱਥੇ ਐਂਡ। ਜੇ ਵਲੌਗ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਨਵੇਂ ਵਲੌਗ ਵਿੱਚ। ਵਲੌਗ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।